ਜੈ ਭੀਮ, ਜੈ ਭਾਰਤ। ਦੋਸਤੋ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦਾ, ਜਿੱਥੇ ਇਸ ਵੇਲੇ ਇਲੈਕਸ਼ਨ ਚੱਲ ਰਹੇ ਆ, ਉੱਥੇ ਸਾਰੀਆਂ ਪਾਰਟੀਆਂ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ। ਸਾਡੀ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਪੂਰੀ ਤਰ੍ਹਾਂ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੀ ਆ। ਉੱਥੇ ਕੁਝ ਲੋਕ ਜਿਹੜੇ ਜਾਣਬੁੱਝ ਕੇ ਇਸ ਲੋਕਤੰਤਰ ਦੇ ਵਿੱਚ, ਜਿਹੜਾ ਲੋਕਤੰਤਰ ਦਾ ਵੋਟ ਦਾ ਅਧਿਕਾਰ ਹਰੇਕ ਨੂੰ ਆ, ਵੋਟ ਮੰਗਣ ਦਾ ਅਧਿਕਾਰ ਹਰੇਕ ਨੂੰ ਆ, ਕੁਝ ਜਾਣਬੁੱਝ ਕੇ ਪਲੈਨਿੰਗ ਦੇ ਨਾਲ, ਕਿਉਂਕਿ ਦੂਜੀਆਂ ਪਾਰਟੀਆਂ ਨਹੀਂ ਚਾਹੁੰਦੀਆਂ ਵੀ ਭਾਰਤੀ ਜਨਤਾ ਪਾਰਟੀ ਅੱਜ ਪੰਜਾਬ 'ਚ ਅੱਗੇ ਆਪਣਾ ਆਧਾਰ ਵਧਾਵੇ। ਲੋਕ ਚਾਹੁੰਦੇ ਆ ਵੀ ਪੰਜਾਬ ਨੂੰ ਨਸ਼ੇ ਤੋਂ ਬਚਾਉਣ ਲਈ ਜਾਂ ਜਿਹੜਾ ਇੱਥੇ ਦੇ ਗੁੰਡਾਗਰਦੀ ਤੋਂ ਬਚਾਉਣ ਲਈ ਲੋਕਾਂ ਨੂੰ ਸਿੱਧੀਆਂ ਭਾਰਤ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਣ, ਉਹਦੇ ਲਈ ਲੋਕ ਚਾਹੁੰਦੇ ਆ ਵੀ ਅੱਜ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਲਿਆਂਦਾ ਜਾਵੇ। ਕੁਝ ਸ਼ਰਾਰਤੀ ਲੋਕ ਜਿਹੜੇ ਆਏ ਦਿਨ ਕਿਸੇ ਨਾ ਕਿਸੇ ਤਰ੍ਹਾਂ ਕੋਈ ਬਹਾਨੇ ਨਾਲ ਵਿਰੋਧ ਕਰਾਉਂਦੇ ਆ, ਉਹਨਾਂ ਨੇ ਸਾਡੇ ਜਿਹੜੇ ਜਲੰਧਰ ਦੇ ਕੈਂਡੀਡੇਟ ਸੁਸ਼ੀਲ ਰਿੰਕੂ ਜੀ, ਉਹ ਡਾਕਟਰ ਬਾਬਾ ਸਾਹਿਬ ਬੀ.ਆਰ. ਅੰਬੇਡਕਰ ਭਾਰਤ ਰਤਨ ਜੀ ਨੂੰ ਸ਼ਰਧਾ ਸੁਮਨ ਭੇਟ ਕਰਨ ਲਈ ਜਾ ਰਹੇ ਸੀ, ਉੱਥੇ ਵਿਰੋਧ ਕਰਾਇਆ। ਮੈਂ ਉਸ ਗੱਲ ਦੀ ਨਿੰਦਾ ਵੀ ਕਰਦਾ, ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਵੋਟਾਂ ਦਾ ਜਿਹੜਾ ਇਸ ਵੇਲੇ ਤਿਉਹਾਰ ਚੱਲ ਰਿਹਾ, ਪੂਰੇ ਦੇਸ਼ ਵਿੱਚ ਹਰੇਕ ਨੂੰ ਵੋਟ ਮੰਗਣ ਦਾ ਅਧਿਕਾਰ ਆ, ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਜੇ ਕਿਸੇ ਨੂੰ ਕੋਈ ਸਮੱਸਿਆ ਤੇ ਉਹ ਵਿਰੋਧ ਵੀ ਕਰ ਸਕਦਾ, ਪਰੰਤੂ ਲੋਕਤੰਤਰ ਦੇ ਵਿੱਚ ਰਹਿ ਕੇ ਡਾਕਟਰ ਅੰਬੇਡਕਰ ਜੀ ਦਾ ਵਿਰੋਧ ਕਰਨਾ ਜਾਂ ਉੱਥੇ ਜਾ ਕੇ ਕਿਸੇ ਨੇ ਉਹਨਾਂ ਦੇ ਜੇ ਕੋਈ ਸ਼ਰਧਾ ਸੁਮਨ ਭੇਟ ਕਰਨੇ, ਉਹਦਾ ਵਿਰੋਧ ਕਰਨਾ, ਮੈਨੂੰ ਲੱਗਦਾ ਇਹ ਲੋਕਤੰਤਰ ਲਈ ਵੀ ਮਾੜੀ ਗੱਲ ਆ। ਇਹ ਸਾਡੇ ਦਲਿਤ ਸਮਾਜ ਲਈ ਵੀ ਗਲਤ ਮੈਸੇਜ ਜਾਂਦਾ ਵੀ ਤੁਸੀਂ ਸ਼ਡਿਊਲ ਕਾਸਟਾਂ ਦਾ ਹੀ ਕਿਉਂ ਵਿਰੋਧ ਕਰ ਰਹੇ ਆ। ਤੇ ਜਿਹੜਾ ਉਹ ਵਿਰੋਧ ਕੀਤਾ, ਮੈਂ ਉਹਦੀ ਸਖਤ ਨਿੰਦਾ ਕਰਦਾ। ਨਾਲ ਪੰਜਾਬ ਦੇ ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕਰਦਾ, ਜਿੰਨੇ ਵੀ ਲੋਕ ਇਦਾਂ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਤੁਸੀਂ ਅਧਿਕਾਰ ਖੁੱਲ੍ਹੇ ਨਾ ਦਿਓ। ਉਹ ਓਨਾ ਹੀ ਗੱਲਬਾਤ ਆਪਣੀ ਰੱਖਣ ਤਾਂ ਕਿ ਉਹਨਾਂ ਦੀ ਵੀ ਗੱਲ ਜਿਹੜੀ ਲੋਕਾਂ ਤੱਕ, ਆਪਣੀ ਵੀ ਗੱਲ ਰੱਖਣ। ਸਾਨੂੰ ਵੀ ਮੌਕਾ ਦਿੱਤਾ ਜਾਵੇ ਭਾਰਤੀ ਜਨਤਾ ਪਾਰਟੀ ਨੂੰ, ਇਹ ਵੀ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ, ਨਾ ਕਿ ਜਾਣਬੁੱਝ ਕੇ ਵਿਰੋਧ ਕਰਕੇ ਉਹ ਲੀਡਰਾਂ ਦਾ ਲੋਕਾਂ ਤੱਕ ਗੱਲ ਪਹੁੰਚਾਉਣ ਤੋਂ ਰੋਕਣ ਦੀ ਕੋਸ਼ਿਸ਼ ਕਰਨ। ਇਹ ਬਹੁਤ ਵੱਡੀ ਗਲਤੀ ਆ। ਇਹ ਪੰਜਾਬ ਦੇ ਲੋਕ ਅੱਜ ਜਾਗ ਚੁੱਕੇ ਆ, ਸਮਝ ਚੁੱਕੇ ਆ ਵੀ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ। ਲੋਕ ਪਿੰਡਾਂ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਨਾਲ ਬਹੁਤ ਤੇਜ਼ੀ ਨਾਲ ਜੁੜ ਰਹੇ ਆ। ਆਉਣ ਵਾਲੇ ਦਿਨਾਂ 'ਚ ਦੇਖੋਗੇ ਤੁਸੀਂ, ਭਾਰਤੀ ਜਨਤਾ ਪਾਰਟੀ ਦੇ ਜਿੰਨੇ ਕੈਂਡੀਡੇਟ ਖੜ੍ਹੇ ਆ, ਇਹ ਜਿੱਤ ਕੇ ਇੱਕ ਕੇਂਦਰ ਤੱਕ ਗੱਲ ਵੀ ਆਪਣੀ ਪਹੁੰਚਾਉਣਗੇ, ਲੋਕ ਸਭਾ ਦੇ ਮੈਂਬਰ ਵੀ ਬਣਨਗੇ। ਇਹ ਆਉਣ ਵਾਲਾ ਪੰਜਾਬ ਜਿਹੜਾ ਹੁਣ ਬਦਲ ਰਿਹਾ, ਹੁਣ ਭਾਜਪਾ ਦੇ ਨਾਲ ਪੰਜਾਬੀ ਜੁੜ ਰਹੇ ਆ। ਅੱਜ ਉਹਦਾ ਰਿਜ਼ਲਟ ਇਹੀ ਆ ਵੀ ਲੋਕਾਂ ਤੋਂ ਵਿਰੋਧ ਕਰਾਇਆ ਜਾ ਰਿਹਾ। ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਅੱਜ ਸਮਝ ਕੇ ਵੋਟ ਪਾਓ, ਵੋਟ ਜ਼ਰੂਰ ਪਾਓ, ਚਾਹੇ ਜਿਹੜੀ ਮਰਜ਼ੀ ਪਾਰਟੀ ਨੂੰ ਪਾਓ। ਤੁਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਆ ਕੇ ਗੱਲ ਸੁਣੋ, ਉਹਨਾਂ ਦੇ ਨਾਲ ਬੈਠੋ, ਉਹਨਾਂ ਨੂੰ ਗੱਲਬਾਤ ਸਮਝੋ। ਜੋ ਮੋਦੀ ਸਾਹਿਬ ਪੰਜਾਬ ਲਈ ਚਾਹੁੰਦੇ ਆ, ਉਹ ਸਮਝ ਕੇ ਆਪਾਂ ਪੰਜਾਬ ਨੂੰ ਅੱਗੇ ਵਧਾਈਏ, ਪੰਜਾਬ 'ਚੋਂ ਨਸ਼ਾ ਮੁਕਤ ਕਰੀਏ, ਪੰਜਾਬ 'ਚੋਂ ਜਿਹੜਾ ਕਰਪਸ਼ਨ ਉਹਨੂੰ ਦੂਰ ਕਰੀਏ। ਆਪਾਂ ਇਹੀ ਪੰਜਾਬ ਦਾ ਨੌਜਵਾਨ ਨੂੰ ਬਚਾ ਸਕਦੇ ਹਾਂ ਜੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ। ਠੀਕ ਆ ਨਾ?